ਤੇਰਾਂ ਮਈ ਦੋ ਹਜ਼ਾਰ ਦਸ ਨੂੰ ਲੁਧਿਆਣਾ 'ਚ ਸ਼ੁਰੂ ਹੋਇਆ ਏਅਰਪੋਰਟ ਆਰਥਿਕ ਮੰਦੀ ਦੇ ਚਲਦਿਆਂ 'ਕ੍ਰੈਸ਼' ਹੋ ਗਿਆ ਹੈ। ਯਾਤਰੀਆਂ ਦੀ ਕਮੀ ਦੇ ਚਲਦਿਆਂ ਵਿਭਾਗ ਨੇ ਇਸ ਨੂੰ ਬੰਦ ਕਰ ਦਿੱਤਾ ਹੈ। ਦੋ ਹਜ਼ਾਰ ਦਸ 'ਚ ਜਦੋਂ ਇਸ ਦੀ ਸ਼ੁਰੂਆਤ ਹੋਈ ਸੀ ਤਾਂ ਮੌਜੂਦਾ ਐਮਪੀ ਮਨੀਸ਼ ਤਿਵਾੜੀ ਸਮੇਤ ਡਿਪਟੀ ਸੀਐਮ ਨੇ ਇਸ ਦਾ ਸਿਹਰਾ ਆਪਣੇ ਸਿਰ ਬੰਨ੍ਹਿਆ ਸੀ।
ਔਰ ਅੱਜ ਮੇਰੇ ਲਈ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਸਾਰੇ ਕਾਂਗਰਸ ਦੇ ਵੀਰਾਂ ਦੇ ਸਹਿਯੋਗ ਨਾਲ, ਲਿਬੜਾ ਸਾਹਿਬ ਦੇ ਸਹਿਯੋਗ ਨਾਲ, ਬਾਕੀ ਸਾਰੇ ਸਾਡੇ ਕਾਂਗਰਸ ਦੇ ਲੀਡਰਾਂ ਦੇ ਆਸ਼ੀਰਵਾਦ ਨਾਲ ਇੱਕ ਸਾਲ ਪੂਰਾ ਹੋਣ ਤੋਂ ਪਹਿਲਾਂ ਆਪਾਂ ਆਪਣੇ ਲੁਧਿਆਣੇ ਦਾ ਜਿਹੜਾ ਸੰਪਰਕ ਹੈ ਹਵਾਈ ਮਾਰਗ ਨਾਲ ਸਿਰਫ ਹਿੰਦੂ ਸਿਰਫ ਹਿੰਦੁਸਤਾਨ ਨਾਲ ਹੀ ਨਹੀਂ, ਪਰ ਪੂਰੀ ਦੁਨੀਆ ਨਾਲ ਜੋੜਿਆ ਹੈ।
ਡੇਢ ਸਾਲ ਪਹਿਲੇ ਮੈਂ ਲੁਧਿਆਣੇ ਆਇਆ ਸੀ, ਜਨਤਾ ਨੂੰ ਵਾਅਦਾ ਕੀਤਾ ਸੀ। ਉਹਦੇ ਬਾਅਦ ਅਸੀਂ ਸਾਰੇ ਏਅਰਪੋਰਟ ਨੂੰ ਰੈਨੋਵੇਸ਼ਨ ਕਰਾ ਕੇ ਪੰਜਾਬ ਸਰਕਾਰ ਨੇ ਸੱਤ ਏਕੜ ਜ਼ਮੀਨ ਵੀ ਐਕਵਾਇਰ ਕੀਤੀ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਜਿਹੜਾ ਸੁਪਨਾ ਲੈ ਕੇ ਚੱਲੇ ਸੀ, ਅੱਜ ਉਹ ਸੁਪਨਾ ਪੂਰਾ ਹੋਇਆ।
ਉਧਰ ਜਿਨ੍ਹਾਂ ਕਰਕੇ ਇਹ ਏਅਰਪੋਰਟ ਸ਼ੁਰੂ ਹੋਇਆ ਸੀ, ਲੁਧਿਆਣਾ ਦਾ ਉਹ ਵਪਾਰੀ ਵਰਗ ਹੁਣ ਇਸ ਏਅਰਪੋਰਟ ਦੇ ਬੰਦ ਹੋ ਜਾਣ ਨਾਲ ਦੁਖੀ ਹੈ। ਨਿਟਵੇਅਰ ਕਲੱਬ ਦੇ ਚੇਅਰਮੈਨ ਵਿਨੋਦ ਥਾਪਰ ਦੇ ਮੁਤਾਬਕ ਏਅਰਪੋਰਟ ਦੇ ਬੰਦ ਹੋਣ ਨਾਲ ਉਹਨਾਂ ਦੀ ਕਨੈਕਟੀਵਿਟੀ ਪੂਰੀ ਤਰ੍ਹਾਂ ਨਾਲ ਖਤਮ ਹੋ ਗਈ ਹੈ।
ਤੇ ਲੁਧਿਆਣੇ ਇੱਕ ਬੜੀ ਐਫਰਟਸ ਕਰਕੇ ਮਨੀਸ਼ ਤਿਵਾੜੀ ਔਰ ਅਕਾਲੀ ਦਲ ਦੋਨਾਂ ਦੇ ਵਿੱਚ ਬੜੀ ਰਸੋ ਆਪਣੇ ਜ਼ਬਰਦਸਤ ਸਟਰਗਲ ਜੀ ਹੋਈ। ਉਹ ਕਹਿੰਦੇ ਮੈਂ ਲਿਆਇਆ ਹੋਇਆ, ਕੋਈ ਲਿਆ, ਚਲੋ ਲੁਧਿਆਣੇ ਚ ਆ ਗਿਆ ਸੀਗਾ, ਲੇਕਿਨ ਇਹ ਬੰਦ ਹੋ ਗਿਆ, ਸਾਡੀ ਤਾਂ ਕਨੈਕਟੀਵਿਟੀ ਖਤਮ ਹੋ ਗਈ, ਅਸੀਂ ਚੱਲ ਹੀ ਨਹੀਂ ਸਕਦੇ।
ਤੁਹਾਨੂੰ ਦੱਸ ਦਈਏ ਕਿ ਬੜੀ ਸਿਆਸੀ ਹਲਚਲ ਤੋਂ ਬਾਅਦ ਇਸ ਨੂੰ ਸ਼ੁਰੂ ਕੀਤਾ ਗਿਆ ਸੀ। ਲੁਧਿਆਣਾ ਤੋਂ ਅਭਿਸ਼ੇਕ ਬਹਿਲ, jagbani tv ਲਈ।